ਤੇ ਆਇਆ ਸ਼ਹਿਰ ਪਰਦੇਸੀਆਂ ਦਾ।
ਵਾ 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 ਸ਼ਹਿਰ ਪਰਦੇਸੀਆਂ, ਮੇਰੇ ਪਿਆਰੇ ਸ਼ਹਿਰ ਪਰਦੇਸੀਆਂ ਦਾ,
ਵਾ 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 ਏ ਸ਼ਹਿਰ ਪਰਦੇਸੀਆਂ ਦਾ, ਪਿਆਰੇ ਸ਼ਹਿਰ ਪਰਦੇਸੀਆਂ ਦਾ।
ਸ਼ਹਿਰ ਪਰ
ਵਾ ਵਾ ਏ ਸ਼ਹਿਰ ਪਰਦੇਸੀਆਂ ਦਾ, ਪਿਆਰੇ ਸ਼ਹਿਰ ਪਰਦੇਸੀਆਂ ਦਾ।
ਕੋਈ ਮੁੜ ਕੇ ਨਾ ਜਗਤ ਉੱਤੇ, ਜਗਤ ਉੱਤੇ ਆਇਆ ਸ਼ਹਿਰ ਪਰਦੇਸੀਆਂ, ਕੋਈ ਮੁੜ ਕੇ ਨਾ ਸੰਸਾਰ ਉੱਤੇ, ਸ਼ਹਿਰ ਪਰਦੇਸੀਆਂ ਦਾ,
ਕੋਈ ਮੁੜ ਕੇ ਨਾ ਜਗਤ ਉੱਤੇ ਆਇਆ ਏ ਸ਼ਹਿਰ ਪਰਦੇਸੀਆਂ ਦਾ।
ਸ਼ਹਿਰ ਪਰ
ਮੁੜ ਕੇ ਨਾ ਜਗਤ ਉੱਤੇ ਆਇਆ ਏ ਸ਼ਹਿਰ ਪਰਦੇਸੀਆਂ ਦਾ।
ਸ਼ਹਿਰ ਪਰਦੇਸੀਆਂ,
ਮੁੜ ਕੇ ਨਾ ਜਗਤ ਉੱਤੇ ਆਇਆ,
ਸ਼ਹਿਰ ਪਰ ਕੋਈ ਮੁੜ ਕੇ ਨਾ ਸੰਸਾਰ ਉੱਤੇ ਆਇਆ।
ਕੋਈ ਮੁੜ ਕੇ ਨਾ ਜਗਤ ਸ਼ਹਿਰ ਪਰਦੇਸੀਆਂ ਦਾ।
ਸਾਜਨ ਦੇਸ ਵਿਦੇਸਰੀਏ ਸਨੇਹੜੇ ਦਿਨ ਦੀ, ਸਾਰ ਸੰਭਾਲੇ ਤਿਨ ਸੱਜਣਾ ਮੁੰਦ ਨੈਣ ਭਰੇਂਦੀ। ਰਾਮ। ਇਹ ਭਾਈ ਮਰਦਾਨਿਆ ਸ਼ਹਿਰ ਪਰਦੇਸੀਆਂ ਦਾ ਹੈ। ਕੁਛ ਦਿਹਾੜੇ ਕੁਛ ਦਿਨ ਕੱਟ ਕੇ ਆਪੋ ਆਪਣੇ ਵਤਨਾਂ ਨੂੰ ਜਾਣਾ ਹੁੰਦਾ ਹੈ। ਧਨ ਜੋਬਨ ਅਰ ਫੁੱਲੜਾ, ਸੰਤ ਮਹਾਰਾਜ ਜੀ ਨੇ, ਰਾੜਾ ਸਾਹਿਬ ਮਹਾਂਪੁਰਸ਼ਾਂ ਨੇ ਸ਼ਬਦ ਪੜ੍ਹਿਆ ਸੀ ਲੰਡਨ ਦੀ ਧਰਤੀ ਤੇ, ਜਦੋਂ ਮਹਾਰਾਜ ਜੀ ਨੇ ਸਰੀਰ ਰੂਪੀ ਇਸ ਠੀਕਰੇ ਦਾ ਓਹਲਾ ਦੇਣਾ, ਸਰੀਰ ਪੰਜ ਭੂਤ ਕਰਕੇ ਜਾਣਾ ਹੈ, ਤੇ ਮਹਾਰਾਜ ਜੀ ਨੇ ਦੋ ਦੀਵਾਨ ਬਾਕੀ ਰਹਿੰਦੇ ਸਨ, ਵੈਰਾਗਮਈ ਕੀਰਤਨ ਕੀਤਾ, ਸਾਰਾ ਹੀ ਵੈਰਾਗ। ਉੱਥੇ ਸ਼ਬਦ ਪੜ੍ਹਿਆ, ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁਲ ਜੁਮਣ ਹਾਰ, ਰੰਗ ਮਾਣ ਲਾ ਪਿਆਰਿਆ ਜਾ ਜੋਬਨ ਨਾ ਹੁੱਲਾ, ਦਿਨ ਥੋਰੜੇ ਥੱਕਿਆ ਪਿਆ ਪੁਰਾਣਾ ਚੋਲਾ। ਨਾਲ ਉਦਾਹਰਨ ਵੀ ਦਿੱਤੀ ਮਹਾਂਪੁਰਖਾਂ ਨੇ ਵੀ ਜਦੋਂ ਸੰਤ ਮਹਾਰਾਜ ਰੇੜੂ ਸਾਹਿਬ ਮਹਾਂਪੁਰਖ ਦਾਸ ਦੇ ਪ੍ਰੀਤਮ ਪਿਆਰੇ ਗਏ ਸਨ ਸੰਸਾਰ ਤੋਂ, ਤੇ ਉਦੋਂ ਇਹ ਭਾਈ ਸ਼ਬਦ ਸੰਗਤਾਂ ਨੇ ਕਹਿ ਕੇ ਪੜ੍ਹਾਇਆ ਸੀ। ਅੱਜ ਅਸੀਂ ਵੀ ਪੜ੍ਹ ਰਹੇ ਹਾਂ, ਇਸ਼ਾਰਾ ਕਰ ਰਹੇ ਹਾਂ ਸੰਗਤ ਨੂੰ, ਪਰ ਰਮਜ਼ਾਂ ਫਕੀਰਾਂ ਦੀਆਂ ਕੌਣ ਸਮਝਦਾ ਹੈ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ, ਜੋਬਨ ਫੁੱਲਾਂ ਦੀਆਂ ਖਿੜੀਆਂ ਨਾ ਸਦਾ ਰਹਿਣੀਆਂ, ਧਨ
ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਸਦਾ ਰਹਿਣੀਆਂ। ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨਾ ਸਦਾ ਰਹਿਣੀਆਂ।
ਸਦਾ ਰਹਿਣ।
ਜੋਬਨ ਫੁੱਲਾਂ ਦੀਆਂ ਬਾੜੀਆਂ
ਖਿੜੀਆਂ ਨਾ ਸਦਾ ਰਹਿ
ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨਾ ਸਦਾ ਰਹਿਣੀਆਂ।
ਮੇਰੇ ਪਿਆਰੇ ਬਈ, ਖਿੜੀਆਂ ਨਾ ਸਦਾ ਰਹਿਣੀਆਂ। ਵਾ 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 ਵਾ, ਖਿੜੀਆਂ ਨਾ ਸਦਾ ਰਹਿਣੀਆਂ।
ਮੇਰੇ ਪਿਆਰੇ ਖਿੜੀਆਂ ਨਾ ਸਦਾ ਰਹਿਣੀਆਂ, ਵਾਹ ਵਾਹ ਖਿੜੀਆਂ ਨਾ ਸਦਾ ਰਹਿਣੀਆਂ, ਪਿਆਰੇ ਖਿੜੀਆਂ ਨਾ ਵਾਹ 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 ਖਿੜੀਆਂ ਨਾ ਸਦਾ ਰਹਿਣੀਆਂ।
ਤਨ ਜੋਬਨ ਫੁੱਲਾਂ ਦੀਆਂ, ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨਾ ਸਦਾ। ਤਨ ਜੋਬਨ ਫੁੱਲਾਂ ਦੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ,
ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ। ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ।
ਸਦਾ ਨਹੀਂ,
ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ
ਸਦਾ ਨਹੀਂ ਖਿੜੀਆਂ।
ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ।
ਹਾਂਜੀ, ਧਨ ਜੋਬਨ ਅਰ ਫੁੱਲੜਾ, ਨਾਠੀ ਅੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ ਟਲ ਟੁਲ ਜੋਮਣ ਹਾਰ। ਦੋ ਚਾਰ ਦਿਹਾੜੇ ਫੁੱਲ ਖਿੜਦੇ ਹਨ, ਖਿੜਨ ਤੋਂ ਬਾਅਦ ਹੌਲੀ ਹੌਲੀ ਉਹ ਝੜ ਜਾਂਦੇ ਹਨ, ਫਿਰ ਨਵੇਂ ਫੁੱਲ ਆ ਜਾਂਦੇ ਹਨ। ਧਨ ਬਹੁਤਾ ਟਾਈਮ ਨਹੀਂ ਰਹਿੰਦਾ ਹੁੰਦਾ। ਇਹ ਵੀ ਇੱਕ ਹੜ੍ਹ ਦੇ ਪਾਣੀ ਦੀ ਨਿਆਈਂ ਦੱਸਿਆ ਗੁਰੂ ਜੀ ਨੇ। ਗੁਰੂ ਬਾਬਾ ਜੀ ਕਹਿੰਦੇ, ਮਾਈ ਮਾਇਆ ਛਲ ਤਿਰਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ। ਵਾਹਿਗੁਰੂ ਦੇ ਭਜਨ ਤੋਂ ਬਿਨਾਂ ਹੜ੍ਹ ਦੇ ਪਿਆਣੀ ਪਾਣੀ ਦੀ ਨਿਆਈਂ ਦੱਸਿਆ। ਵਾਹਿਗੁਰੂ ਦਾ ਨਾਮ ਸਦੀਵੀ ਅਟਲ ਹੈ। ਮਾਈ ਮਾਇਆ ਛਲ ਤਿਰਨ, ਘਾਹ ਫੂਸ ਦੀ ਅੱਗ, ਮੇਘ ਕੀ ਛਾਇਆ, ਬੱਦਲ ਦੀ ਛਾਂ, ਬਹੁਤਾ ਟਾਈਮ ਨਹੀਂ ਠਹਿਰਦੀ ਹੁੰਦੀ, ਹਵਾ ਦੇ ਰੁਖ ਨਾਲ ਉੱਡ ਪੁੱਡ ਜਾਂਦੀ ਹੈ। ਧਨ ਜੋਬਨ ਅਰ ਫੁੱਲੜਾ, ਧਨ ਹੋਇਆ ਜਵਾਨੀ, ਉੱਡਦੇ ਪੰਛੀ ਦੀ ਛਾਂ ਹੈ। ਜਵਾਨੀ ਆਉਂਦੀ ਹੈ, ਜਾਂਦੀ ਦਾ ਪਤਾ ਨਹੀਂ ਲੱਗਦਾ ਕਦੋਂ ਨਿਕਲ ਜਾਂਦੀ। ਜਦੋਂ ਪਹਿਲੀ ਵਾਰ ਸਾਰੇ ਸਰੀਰ ਸੀ, ਭਜਨ ਸਿੰਘ ਹੋਰੀ, ਭਾਈ ਸਾਹਿਬ ਭਾਈ ਕੁਲਦੀਪ ਸਿੰਘ ਹੋਰੀ, ਸਾਰੇ ਬੈਠੇ ਢੇਸੀ ਪਰੋਏ, ਪਹਿਲੀ ਵਾਰ ਮਿਲੇ ਸਾਂ, ਕਾਲੇ ਦਾੜੇ ਸੀ, ਹੁਣ ਚਿੱਟੇ ਹੋ ਗਏ। ਪਤਾ ਲੱਗਿਆ ਕਦੋਂ ਜਵਾਨੀ ਨਿਕਲ ਗਈ? ਆਉਂਦੀ ਦਾ ਪਤਾ, ਜਾਂਦੀ ਦਾ ਪਤਾ ਹੀ ਨਹੀਂ ਲੱਗਦਾ। ਉੱਡਦੇ ਪੰਛੀ ਦੀ ਛਾਂ ਹੈ, ਜਿਵੇਂ ਜਹਾਜ਼ ਦੀ ਛਾਂ ਨਿਕਲ ਜਾਂਦੀ ਹੈ। ਧਨ ਜੋਬਨ ਜਵਾਨੀ ਅਰ ਫੁੱਲੜਾ, ਫੁੱਲਾਂ ਦੀ ਫੁਲਵਾੜੀ ਬਹੁਤਾ ਚਿਰ ਖਿੜੀ ਨਹੀਂ ਰਹਿੰਦੀ, ਫਿਰ ਹੋਰ ਫੁੱਲ ਆ ਜਾਂਦੇ, ਬਹਾਰ ਆ ਜਾਂਦੀ, ਫਿਰ ਹੋਰ ਫੁੱਲ ਆ ਜਾਂਦੇ ਨੇ।
ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਮਹਾਰਾਜ ਜੀ ਕਹਿੰਦੇ ਜਿਸ ਨਾਲ ਆਸਣਾਂ ਤੇ ਅੱਜ ਬੈਠੇ ਆ, ਇੱਥੇ ਪਤਾ ਨਹੀਂ ਕਿੰਨੇ ਬੈਠ ਕੇ ਚਲੇ, ਕਿਹਨਾਂ ਨੇ ਬਹਿ ਜਾਣਾ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸਾਡੀ ਆਪਣੀ ਧਰਤੀ, ਆਪਣਾ ਸੰਸਾਰ ਨਹੀਂ ਹੈ। ਵਾਹਿਗੁਰੂ ਨੇ ਕੁਛ ਦੇਰ ਲਈ ਸਾਨੂੰ ਰੈਣ ਬਸੇਰਾ ਬਖਸ਼ਿਆ। ਰੈਣ ਬਸੇਰਾ ਰਾਤ ਕੱਟਣੀ ਹੈ। ਜਦੋਂ ਉਮਰਾਂ ਰੂਪੀ ਪੂਰੀ ਰਾਤ ਨਿਕਲ ਗਈ, ਮੌਤ ਰੂਪੀ ਸੂਰਜ ਚੜ੍ਹੇਗਾ, ਮੁਸਾਫਰ ਨੇ ਚਾਲੇ ਮਾਰ ਜਾਣੇ ਹੈ, ਤੁਰ ਜਾਣਾ ਹੈ। ਪੱਬਣ ਕੇਰੇ ਪਤ ਜਿਉ ਢਲ ਟੁਲ ਜੋ ਮਨਹਾਰ, ਰੰਗ ਮਾਣ ਲੈ ਪਿਆਰਿਆ ਜਾ ਜੋਬਨ ਹੋਲਾ, ਦਿਨ ਥੋਰੜੇ ਥੱਕਿਆ ਭਇਆ ਪੁਰਾਣਾ ਚੋਲਾ। ਸੰਗਤੇ ਹੁਣ ਭਾਈ ਚੋਲਾ ਪੁਰਾਣਾ ਹੋ ਗਿਆ, ਹੁਣ ਇਹਨੂੰ ਅਸੀਂ ਬਦਲਣਾ, ਸੰਸਾਰ ਤੋਂ ਜਾਣਾ ਹੈ। ਦਿਨ ਤਾਂ ਥੋੜੇ ਰਹਿ ਗਏ ਪਿਆ ਜੀ ਪੁਰਾਣਾ ਚੋਲਾ, ਦਿਨ ਤਾਂ ਪਿਆ ਪੁਰਾਣਾ ਚੋਲਾ, ਦਿਨ ਤਾਂ ਥੋੜੇ
ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਤਾਂ ਥੋੜੇ ਰਹਿ ਗਏ ਪੁਰਾਣਾ ਚੋਲਾ,
ਦਿਨ ਤਾਂ ਦਿਨ ਤਾਂ
ਪਿਆ ਪੁਰਾਣਾ ਚੋਲਾ, ਥੋੜੇ ਰਹਿ ਗਏ ਪੁਰਾਣਾ ਚੋਲਾ,
ਦਿਨ ਤਾਂ ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਤਾਂ
ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਤਾਂ ਥੋੜੇ ਰਹਿ ਗਏ ਪਿਆ ਪੁਰਾਣਾ,
ਦਿਨ ਤਾਂ ਹਾਂ ਚੋਲਾ, ਦਿਨ ਤਾਂ
ਪਿਆ ਪੁਰਾਣਾ ਚੋਲਾ, ਦਿਨ ਤਾਂ ਥੋੜੇ ਰਹਿ ਗਏ ਨਾ ਚੋਲਾ,
ਹਾਂ ਪਿਆ ਪੁਰਾਣਾ ਚੋਲਾ, ਸੰਗਤੇ ਪਿਆ ਪੁਰਾਣਾ ਚੋਲਾ,
ਪਿਆ ਪੁਰਾਣਾ ਚੋਲਾ, ਸੰਗ ਪਿਆ ਪੁਰਾਣਾ
ਸੰਗਤੇ ਪਿਆ ਪੁਰਾਣਾ ਚੋਲਾ,
ਚੋਲਾ, ਸੰਗ ਤੇ ਪਿਆ ਪੁਰਾਣਾ ਚੋਲਾ,
ਦਿਨ ਤਾਂ ਥੋੜੇ ਰਹਿ ਗਏ ਪਿਆ ਪੁਰਾਣਾ, ਦਿਨ ਤਾਂ ਪਿਆ ਪੁਰਾਣਾ ਚੋਲਾ, ਦਿਨ ਤਾਂ
ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਤਾਂ ਥੋੜੇ ਰਹਿ ਗਏ ਪੁਰਾਣਾ ਚੋਲਾ, ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਤਾਂ ਪਿਆ ਪੁਰਾਣਾ
ਦਿਨ ਤਾਂ ਪਿਆ ਚੋਲਾ। ਦਿਨ ਥੋਰੜੇ ਥੱਕਿਆ ਭਇਆ ਪੁਰਾਣਾ ਚੋਲਾ। ਫਿਰ ਮਹਾਰਾਜ ਕਹਿੰਦੇ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਣ, ਹੰਪੀ ਵੰਜਾਂ ਡੋਮਣੀ ਰੋਵਾਂ ਚੀਣੀ ਬਾਣ। ਖੈਰ ਮਰਦਾਨੇ ਦਾ ਪਰਿਵਾਰ ਆ ਗਿਆ, ਬੱਚੇ ਆ ਗਏ, ਘਰ ਵਾਲੀ ਆ ਗਈ। ਕਹਿੰਦੇ ਮਰਦਾਨਿਆ ਤੇਰੇ ਚਾਰ ਸਾਹ ਬਾਕੀ ਹੈ, ਚਾਦਰ ਵਿਛਾਓ, ਆਸਣ ਲਗਾਓ, ਲੇਟ ਜਾਓ।
ਮਰਦਾਨੇ ਨੇ ਉਦੋਂ ਹੀ ਆਖਿਆ ਸਤ ਕਰਤਾਰ ਕਹਿ ਕੇ ਪੁੰਜੇ ਲੇਟ ਜਾਂਦੇ ਹਨ, ਚਿੱਟਾ ਚਾਦਰਾ ਓੜ੍ਹ ਲਿਆ। ਸਤ ਕਰਤਾਰ ਕਹਿ ਕੇ ਹਜੂਰ ਦੀ ਗੋਦ ਵਿੱਚ ਭਾਈ ਮਰਦਾਨੇ ਨੇ ਏਦਾਂ ਸਰੀਰ ਛੱਡਤਾ ਜਿਵੇਂ ਕੰਜ ਕੰਜ ਸੱਪ ਛੱਡ ਕੇ ਪਰੇ ਹੋ ਜਾਂਦਾ। ਮੁਖੋਂ ਵਾਹਿਗੁਰੂ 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 ਕਹਿ ਦੇਹ ਛੱਡ ਦਿੱਤੀ ਇੱਕ ਆਨ ਅੰਦਰ, ਜਿਵੇਂ ਸੱਪ ਕੰਜ ਤਿਆਗ ਦਿੰਦਾ। ਦੇਹੋਂ ਵੱਖ ਹੋਏ ਅੱਖ ਫਰਕਾਨ ਅੰਦਰ, ਅੱਖ ਦੇ ਫੁਰਨੇ ਵਿੱਚ ਹੀ ਮਰਦਾਨਾ ਜੀ ਓਹਲੇ ਹੋ ਗਏ, ਸਰੀਰ ਚੋਂ ਨਿਕਲ ਗਏ। ਗੁਰਪੁਰੀ ਜਾ ਦਰਸ਼, ਗੁਰਾਂ ਦਾ ਦਰਸ਼ ਕੀਤਾ, ਜਸ ਛੱਡ ਕੇ ਇਸ ਜਹਾਨ, ਜਹਾਨ ਤੇ ਜਸ ਰਹਿ ਗਿਆ ਮਰਦਾਨਾ। ਜਦੋਂ ਮਰਦਾਨਾ ਸਾਖੀ ਗੁਰੂ ਬਾਬਾ ਜੀ ਦੀ ਚੱਲਦੀ ਹੈ, ਭਾਈ ਮਰਦਾਨਾ ਜੀ ਦਾ ਨਾਮ ਨਾਲ ਚੱਲਦਾ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਬਾਬਾ ਮਰਦਾਨਾ। ਦਿੱਤੀ ਵਾਂਗ ਨਿਮਾਜ਼ ਕਰਨ ਸੁਨ ਸਮਾਨ ਪਿਆ ਜਹਾਨ। ਹਜ਼ੂਰ ਨੇ ਪੂਰੀ ਰੀਤੀ ਮਰਜ਼ਾਦਾ ਜੋ ਮਰਜ਼ਾਦਾ ਸੀ, ਕਿਉਂਕਿ ਮੁਸਲਮਾਨ ਸਨ ਭਾਈ ਮਰਦਾਨਾ ਜੀ, ਉਸ ਤਰ੍ਹਾਂ ਮਹਾਰਾਜ ਜੀ ਸਾਰੀ ਮਰਜ਼ਾਦਾ ਨਿਭਾਈ। ਪਰਿਵਾਰ ਰੁਦਨ ਕਰਦਾ ਹੈ, ਵਿਰਾਗ ਕਰਦਾ ਹੈ। ਗੁਰੂ ਜੀ ਕਹਿੰਦੇ ਭਾਈ ਜੋ ਆਇਆ ਸਭ ਨੇ ਤੁਰ ਜਾਣਾ, ਤਕੜਾ ਕਰੋ ਮਨ ਨੂੰ, ਧੀਰਜ ਰੱਖੋ, ਇੱਥੇ ਕਿਸੇ ਨੇ ਸਦੀਵੀ ਬੈਠੇ ਨਹੀਂ ਰਹਿਣਾ, ਸਭਨਾਂ ਨੇ ਤੁਰ ਜਾਣਾ, ਸਭਨਾਂ ਨੇ ਤੁਰ ਜਾਣਾ, ਕਿਸੇ ਨੇ ਬੈਠੇ ਨਹੀਂ ਰਹਿਣਾ। ਭਾਈ ਧੀਰਜ ਕਰੋ। ਮਹਾਰਾਜ ਜੀ ਹੌਸਲਾ ਦਿੰਦੇ ਨੇ। ਗੁਰੂ ਨਾਨਕ ਦੀ ਬਾਣੀ ਸਾਨੂੰ ਬਾਰ-ਬਾਰ ਸਮਝਾ ਰਹੀ ਹੈ, ਤਾਕੀਦ ਕਰਦੀ ਹੈ। ਅੰਨ ਕੈ ਰਾਤੜਿਆ ਬਾੜ ਦੇਹਲੀ ਰਾਮ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕੋਈ ਨਾ ਬੇਲੀ ਹੋਏ ਤੇਰਾ ਅੰਤ ਪਛੋਤਾਵ ਹੈ। ਗੁਣ ਗੋਪਾਲ ਨਾ ਜਪਹੀ ਰਸਨਾ ਕਦ ਹੋ ਸੇ ਦਿਨ ਆਵੇ। ਉਹ ਕਦੋਂ ਦਿਨ ਆਉਣਗੇ? ਜਦੋਂ ਉੱਠ ਕੇ ਚੌਂਕੜਾ ਮਾਰ ਕੇ ਇਸ਼ਨਾਨ ਪਾਨ ਸ਼ੁੱਧ ਵਸਤਰ ਪਹਿਨ ਕੇ ਜਪੇਗਾ ਸਤਨਾਮ ਸ਼੍ਰੀ ਵਾਹਿਗੁਰੂ। ਜੋ ਬਾਬਾ ਨੰਦ ਸਿੰਘ ਮਹਾਂਪੁਰਖਾਂ ਨੇ ਸਾਨੂੰ ਨਿਰੰਕਾਰ ਗੁਰੂ ਸ਼ਬਦ ਨਾਲ ਜੋੜਿਆ, ਦਰਗਾਹੀ ਪ੍ਰਸ਼ਾਦ ਬਖਸ਼ਿਆ, ਕਦੋਂ ਉਸ ਦੀ ਕਮਾਈ ਕਰੇਗਾ, ਕਦੋਂ ਜਪੇਗਾ ਸਤਨਾਮ ਸ਼੍ਰੀ ਵਾਹਿਗੁਰੂ। ਜਪਣ ਨਾਲ ਹੀ ਹੋਣਾ ਭਲਾ। ਅੱਜ ਤੋਂ ਸ਼ੁਰੂ ਕਰ ਦੋ, ਹੁਣ ਤੋਂ ਸ਼ੁਰੂ ਕਰ ਦੋ, ਜਪਣਾ ਹੀ ਪਏਗਾ, ਜਪੇ ਬਿਨਾਂ ਕਲਿਆਣ ਹੋਏਗਾ ਨਹੀਂ। ਭਾਵੇਂ ਗੰਗਾ ਦੇ ਕਿਨਾਰੇ ਵੀ ਘਰ ਪਾ ਲੈ, ਰੋਜ਼ ਡੁਬਕੀਆਂ ਲਾ, ਰੋਜ਼ ਇਸ਼ਨਾਨ ਕਰ, ਕਦੇ ਵੀ ਮੁਕਤ ਫਲ ਨੂੰ ਪ੍ਰਾਪਤ ਨਹੀਂ ਹੋਏਗਾ ਜਿਤਨੀ ਦੇਰ ਤੱਕ ਵਾਹਿਗੁਰੂ ਦੇ ਨਾਮ ਨਾਲ ਤੇਰਾ ਹਿਰਦਾ ਨਾ ਭਿੱਜਿਆ। ਫੁੱਲਾਂ ਦਾ ਤੂੰ ਅਤਰ ਬਣਾ, ਫੁੱਲਾਂ ਦਾ ਤੂੰ ਅਤਰ ਬਣਾ, ਅਤਰ ਦਾ ਫਿਰ ਕੱਢ ਦਰਿਆ, ਦਰਿਆ ਦੇ ਵਿੱਚ ਡੁਬਕੀਆਂ ਲਾ, ਫਿਰ ਵੀ ਤੇਰੀ ਬੋ ਨਹੀਂ ਮੁੱਕਣੀ। ਪਹਿਲੋਂ ਆਪਣੀ ਮੈਂ ਗਵਾ, ਪਹਿਲੇ ਮੈਂ ਮੇਰੀ ਨੂੰ ਮਾਰ, ਆਪਣੀ ਹੋਂਦ ਗਵਾ। ਜਿਹੜਾ ਤੂੰ ਆਪਦੇ ਨੂੰ ਕਹੋ ਨਾ ਮੈਂ ਚੌਧਰੀ ਹਾਂ, ਮੈਂ ਆਹ ਫਲਾਣਾ, ਮੇਰੇ ਕੋਲ ਆਹ ਅਹੁਦਾ, ਮੇਰੇ ਕੋਲ ਆਹ ਅਹੁਦਾ, ਇਹਨੂੰ ਖਤਮ ਕਰ। ਪਹਿਲਾਂ ਮਰਨ ਕਬੂਲ, ਮਿਟਾ ਦੇ ਆਪਣੀ ਹਸਤੀ ਕੋ। ਅਗਰ ਜੇ ਕਿਛ ਮਰਤਬਾ ਚਾਹੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ।
ਮਰਨੇ ਤੇ ਕਿਆ ਡਰ ਪੜਾ? ਕਬੀਰ ਜੀ ਕਹਿੰਦੇ ਮਰਨ ਦਾ ਕਾਹਦਾ ਡਰ, ਜਦੋਂ ਆਪ ਹੱਥ ਸੰਧੌਰੈ ਲੀਨ, ਜਦੋਂ ਹੱਥ ਵਿੱਚ ਸੰਧੌਰੇ ਹੀ ਪਕੜ ਲਿਆ, ਕੇਸਰ ਨਾਲ ਭਿੱਜਿਆ ਲੱਥ-ਪੱਥ ਹੋਇਆ ਨਾਰੀਅਲ, ਸੋਹਣੇ ਸੁੰਦਰ ਗਹਿਣੇ ਪਾ ਕੇ ਘਰ ਵਾਲੀ ਨਾਲ ਤੁਰੀ ਜਾ ਰਹੀ, ਮੈਂ ਵੀ ਸਾਥੀ ਹੋ ਜਾਣਾ ਨਾਲ, ਫਿਰ ਮਰਨ ਦਾ ਕਾਹਦਾ ਡਰ? ਮਰਨੇ ਤੇ ਕਿਆ ਡਰ ਪੜਾ ਜੋ ਹਾਂ ਸੰਧੌਰੇ ਲੀਨ। ਮਰਨਾ ਕਬੂਲ ਲੈ ਬਈ ਜੀਵਨ ਦੀਆਂ ਛੱਡ ਦੇ ਆਸਾਂ, ਮਰਨਾ ਕਬੂਲ ਲੈ ਜੀਵਨ ਦੀਆਂ ਛੱਡ ਦੇ ਆਸਾਂ,
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ,
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ ਜੀਵਨ ਦੀਆਂ, ਮਰਨਾ ਕਬੂਲ ਲੈ ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਜੇ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਧਰੀ ਗਲੀ ਮੋਰੀਆਓ।
ਗਲੀ ਗੋਰੀਆ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਇਸ ਮਾਰਗ ਤੇ ਆਉਣਾ ਨਾ, ਫਿਰ ਪਿੱਛੇ ਨਾ ਹਟੀਂ, ਮੁਰਦਾ ਬਣ ਜਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਗੱਲਾਂ ਨਾਲ ਨਹੀਂ ਕਸ ਬਾਤ ਬਣੇਗੀ। ਬਾਤਨ ਕੀ ਕੈਸੇ ਮਾਲਕ ਦੇ ਦੇਸ਼ ਨੂੰ ਕਿਵੇਂ ਪਹੁੰਚਾਂਗੇ? ਗੱਲਾਂ ਬਾਤਾਂ ਨਾਲ ਨਹੀਂ ਬਈ, ਕਮਾਈ ਕਰਨੀ ਪਏਗੀ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਨਹੀਂ, ਗਿਆਨ ਤੋਂ ਬਿਨਾਂ ਸ਼ਾਂਤੀ ਨਹੀਂ। ਕਿੱਥੋਂ ਲੱਭੋਗੇ ਸ਼ਾਂਤੀ? ਕਿੱਥੋਂ ਲੱਭੋਗੇ ਸੁੱਖ? ਸ਼ਾਂਤੀ ਗਿਆਨ ਵਿੱਚ ਹੈ, ਗਿਆਨ ਗੁਰੂ ਬਿਨਾਂ ਨਹੀਂ।
ਗੁਰੂ ਵਾਲੇ ਬਣ ਕੇ ਭਜਨ ਕਰੋ, ਕਿਸੇ ਮੁਰਸ਼ਿਦ ਨੂੰ ਧਾਰਨ ਕਰਕੇ ਕਿਸੇ ਬਖਸ਼ੇ ਦੀ ਸੰਗਤ ਕਰੋ। ਲੋੜਾਂ ਵਾਲੇ ਹੈਣ ਬਥੇਰੇ, ਬੇਲੋੜੇ ਨੇ ਥੋੜੇ, ਬੇਲੋੜੇ ਜੇ ਮਿਲ ਜਾਣ ਕਿਧਰੇ। ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਜੋ ਦੇਤਾ ਸੱਤ ਹੈ, ਬਸ ਉਹਦੀ ਰਜਾ 'ਚ ਹੀ ਰਹਿੰਦੇ ਆ। ਬੇਲੋੜੇ ਜੇ ਮਿਲ ਜਾਣ ਕਿਧਰੇ ਤਾਂ ਝਾੜ ਉਹਨਾਂ ਦੇ ਜੋੜੇ, ਉਹਨਾਂ ਦੇ ਜੋੜੇ 'ਚ ਖੜ ਕੇ ਸੰਗਤ ਕਰ, ਤੇਰਾ ਵੀ ਭਲਾ ਹੋ ਜਾਏਗਾ। ਦੇਖਿਆ ਨਾ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦਾ ਤਿਆਗ ਕਿੱਡਾ ਵੱਡਾ ਤਿਆਗ ਸੀ। ਜਦੋਂ ਜਾਂਦੇ ਸਨ ਦੂਜੇ ਪੜਾਅ ਤੇ, ਦੂਜੇ ਸਥਾਨ ਤੇ, ਛਤਰੀ ਨੂੰ ਅੱਗ ਲਾ ਕੇ ਅੱਗੇ ਜਾਂਦੇ ਸਨ। ਵੇਖੀ ਮੌਜ ਫਕੀਰ ਦੀ, ਗਿਆ ਝੋਂਪੜਾ ਫੂਕ, ਤਾਂ ਕਿ ਪਿੱਛੇ ਧਿਆਨ ਨਾਲ, ਪਿੱਛੇ ਮੇਰਾ ਕੁਛ ਹੈ ਨਹੀਂ। ਉਹ ਆਪਣਾ ਆਪਾ ਮਿਟਾ ਦਿਓ, ਕੋਈ ਸਰੀਰ ਵੀ ਆਪਣਾ ਨਹੀਂ ਸਮਝਦੇ, ਸਰੀਰ ਵੀ ਸੰਗਤਾਂ ਦੇ ਲੇਖੇ ਲਾ ਦਿੰਦੇ ਆ। ਇਹ ਪੰਜ ਭੂਤਿਕ ਸਰੀਰ ਦਿਨ ਰਾਤ ਇੱਕ ਕਰਦੇ ਆ, ਪਰਵਾਹ ਨਹੀਂ ਕਰਦੇ। ਗਰਮੀ ਸਰਦੀ ਝੱਖੜ ਝਾਂਜਾ ਸਭ ਚੱਲਦੇ ਆ, ਫਿਰ ਵੀ ਸਾਨੂੰ ਕਲਯੁਗੀ ਜੀਵਾਂ ਨੂੰ ਸੁੱਖ ਤੇ ਸ਼ਾਂਤੀ ਦੇ ਜਾਂਦੇ ਆ। ਅੱਜ ਵੀ ਇਹਨਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਥਾਂ ਥਾਂ ਅਖੰਡ ਜਾਪ, ਲੜੀਆਂ ਜਪ ਤਪ ਹੋ ਰਹੇ ਆ। ਨਾਨਕਸਰ ਕਿੰਨੇ ਜਪ ਹੋ ਰਹੇ ਆ, ਤੁਕ ਤੁਕ ਦੇ ਪਾਠ, ਸੰਪਟ ਪਾਠ, ਬੇਅੰਤ ਬਾਣੀਆਂ ਕਾ ਜਾਪ, ਸੁਖਮਨੀ ਸਾਹਿਬ ਦਾ ਸਦਾ ਹੀ ਪਹਿਰਾ ਲੱਗਿਆ ਰਹਿੰਦਾ। ਘਰ 'ਚ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਰ ਜੋ ਗੁਰੂ ਸਥਾਨਾਂ ਤੇ ਵਾਹਿਗੁਰੂ ਦਾ ਨਿਤਨੇਮ ਪ੍ਰਵਾਹ ਚੱਲਦਾ, ਇੱਥੇ ਆ ਕੇ ਨਮਸਕਾਰ ਕਰਕੇ ਸ਼ਰਧਾ ਨਾਲ ਮੱਥਾ ਟੇਕ ਕੇ ਜਾਓਗੇ ਨਾ, ਅਰਦਾਸ ਕਰੇ ਤਾਂ ਵੀ ਤੁਹਾਡਾ ਭਲਾ ਹੋ ਜਾਣਾ, ਚੜ੍ਹਦੀ ਕਲਾ ਹੋ ਜਾਣੀ ਹੈ ਤੁਹਾਡੀ। ਕਿਉਂਕਿ ਬਾਬਾ ਜੀ ਹਾਜ਼ਰ ਵਰਤਦੇ ਆ, ਹਾਜ਼ਰ ਸਦਾ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਪਇਓ ਦੁਰਾਈ। ਖੁੱਲਿਆ ਕਰਮ ਕਿਰਪਾ ਭਈ ਠਾਕਰ। ਆਹ ਕਰਮ ਖੁੱਲਦਾ ਸਾਡਾ ਜਦੋਂ ਸਾਨੂੰ ਰੱਬ ਦੀ ਕੀਰਤੀ, ਰੱਬ ਦਾ ਜਸ ਮਿਲਦਾ। ਖੁੱਲਿਆ ਕਰਮ ਕਿਰਪਾ ਭਈ ਠਾਕਰ, ਕੀਰਤਨ ਹਰ ਹਰ ਕਰੀ। ਇਹ ਗੁਰੂ ਨਾਨਕ ਦਾ ਬਿਰਦ ਹੈ, ਮਿਸ਼ਨ ਹੈ ਮੇਰੇ ਬਾਬੇ ਦਾ। ਕਲਯੁਗ ਵਿੱਚ ਪ੍ਰਧਾਨਤਾ ਕੀਰਤਨ ਦਿੱਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਕੀਰਤਨ ਪ੍ਰਧਾਨਾ ਕਲਯੁਗ ਮੈਂ, ਕੀਰਤਨ ਪ੍ਰਧਾਨਾ ਕਲਯੁਗ ਮੈਂ।
ਕੀਰਤਨ ਪਰਦਾਨਾ ਕਲਯੁਗ ਮੈਂ, ਪਰਦਾਨਾ ਕਲਯੁਗ ਮੈਂ, ਕੀਰਤਨ ਪਰਦਾਨਾ ਮੈਂ, ਕੀਰਤਨ ਪਰਦਾਨਾ ਕਲਯੁਗ ਮੈਂ।
ਗੁਰਮੁਖ ਜਪੀਐ ਲਾਏ ਧਿਆਨਾ, ਗੁਰਮੁਖ ਜਪੀਐ ਲਾਏ ਧਿਆਨਾ।
ਗੁਰਮੁਖ ਜਪੀਐ ਲਾਏ ਧਿਆਨਾ,
ਵਾਹ ਵਾਹ।
ਜਪੀਐ ਲਾਏ ਧਿਆਨਾ।
ਜਪੀਐ ਲਾਇ ਧਿਆਨਾ, ਜਪੀਐ ਲਾਇ ਧਿਆਨਾ।
ਹਾਂ, ਗੁਰਮੁਖ ਜਪੀਐ ਲਾਏ, ਗੁਰਮੁਖ ਜਪੀਐ ਲਾਏ ਧਿਆਨਾ।
ਗੁਰਮੁਖ ਜਪੀਐ ਲਾਇ ਧਿਆਨਾ, ਜਪੀਐ ਲਾਇ ਧਿਆਨਾ, ਜਪੀਐ ਲਾਇ ਧਿਆਨਾ, ਜਪੀਐ ਲਾਇ ਧਿਆਨਾ।
ਕੀਰਤਨ ਪ੍ਰਧਾਨਾ ਕਲਯੁਗ ਮੈਂ, ਕੀਰਤਨ ਪ੍ਰਧਾਨਾ ਕਲਯੁਗ ਮੈਂ।
ਕੀਰਤਨ ਪਰਧਾਨਾ ਕਲਯੁਗ ਮੈਂ, ਕੀਰਤਨ ਪਰਧਾਨਾ ਕਲਯੁਗ ਮੈਂ, ਪਰਧਾਨਾ ਕਲਯੁਗ ਮੈਂ, ਪਰਧਾਨਾ ਕਲਯੁਗ ਮੈਂ।
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਫਲ ਕੀ ਹੁੰਦਾ? ਆਪ ਤਰੇ ਸਗਲੇ ਕੁਲ ਤਾਰੇ। ਜਿਹੜੇ ਕੀਰਤੀ ਰੱਬ ਦੀ ਕਰਦੇ ਆ, ਜਸ ਕਰਦੇ ਆ, ਉਹਨਾਂ ਤਾਂ ਤਰਨਾ ਹੀ ਹੁੰਦਾ, ਉਹ ਹੋਰਨਾਂ ਨੂੰ ਵੀ ਤਾਰ ਕੇ ਲੈ ਜਾਂਦੇ। ਹਰ ਕਾ ਨਾਮ ਹਿਰਦੈ ਲੈ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰਮੁਖ ਜਪਿਆ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸੁਖ ਜਾਇਂਦਾ। ਸਤਜੁਗ ਸਤ ਤ੍ਰੇਤਾ ਜੁਗੀ, ਦੁਆਪਰ ਪੂਜਾ ਜਾਰ, ਤੀਨੋਂ ਜੁਗ ਤੀਨੋਂ ਦ੍ਰਿੜੈ ਕਲ ਕੇਵਲ ਨਾਮ ਉਧਾਰ। ਆਪੋ ਆਪਣੇ ਯੁੱਗਾਂ ਅਨੁਸਾਰ, ਮੰਤ ਤੰਤਰ ਅਨੁਸਾਰ ਜਗ ਕਰਨੇ ਕਰਾਉਣੇ, ਵੇਦ ਪੜ੍ਹਨੇ ਪੜ੍ਹਾਉਣੇ, ਪੁੰਨ ਦਾਨ ਕਰਨੇ, ਜਪ ਤਪ ਮੇਧ ਜੱਗ, ਗੈਂਡਾ ਮੇਧ ਜੱਗ, ਹਾਥੀ ਮੇਧ ਜੱਗ, ਬੜੇ ਬੜੇ ਜੱਗ ਕਰਦੇ ਸਨ। ਇਸ ਤਰ੍ਹਾਂ ਉਧਾਰ ਹੁੰਦਾ ਸੀ। ਕਲਯੁਗ ਦੇ ਵਿੱਚ ਕਹਿੰਦੇ ਨਾਮ ਜਪੇ ਬਿਨਾਂ ਤੇਰਾ ਭਲਾ ਹੋਣਾ ਨਹੀਂ। ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ ਇਹ ਕਹਿ ਰਵੇ ਕਬੀਰ। ਭਾਵੇਂ ਗੰਗਾ ਦੇ ਕਿਨਾਰੇ ਘਰ ਪਾਲਾ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਮੁਕਤ ਨਹੀਂ ਹੋਏਗਾ। ਆਓ ਹੁਣ ਸਾਰੇ ਪ੍ਰੇਮੀ ਹਰ ਜਸ ਦੀ ਪੌੜੀ ਲਾਵਾਂਗੇ, ਫਿਰ ਅਰਦਾਸ ਹੋਏਗੀ, ਹਜ਼ੂਰ ਦਾ ਹੁਕਮਨਾਮਾ। ਕੱਲ੍ਹ ਦਾ ਦੀਵਾਨ ਆਪ ਜੀ ਦਾ ਬਾਕੀ ਹੈ, ਵਕਤ ਨਾਲ ਪਹੁੰਚ ਕੇ ਲਾਭ ਉਠਾਉਣਾ ਹੈ। ਫਿਰ ਸਤਿਗੁਰੂ ਕਿਰਪਾ ਕਰਨ। ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ।
ਮਨ ਬੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਉ, ਪਿਆ ਦਰਸ਼ਨ ਦੇਖਣੇ ਕਾ ਚਾਉ, ਮਨ ਬੈਰਾਗ ਪਿਆ ਦੇਖਣੇ ਕਾ ਚਾਉ, ਪਿਆ ਦਰਸ਼ਨ ਦੇਖਣੇ ਕਾ ਚਾਉ,
ਬੋਲੋ। ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ, ਦਰਸ਼ਨ ਦੇਖਣੇ ਦਾ, ਦੇਖਣੇ ਦਾ ਚਾਉ।
ਦੇਖਣੇ ਦਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਚਾਉ ਦਰਸ਼ਨ ਦੇਖਣੇ ਕਾ ਚਾਉ, ਦੇਖਣੇ ਕਾ ਚਾਉ, ਦਰਸ਼ਨ ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ।
ਦੇਖਣੇ ਦਾ ਚਾਉ, ਦੇਖਣੇ ਦਾ ਚਾਉ, ਦੇਖਣੇ ਦਾ ਚਾਉ, ਦਰਸ਼ਨ ਦੇਖਣੇ ਦਾ, ਦਰਸ਼ਨ ਦੇਖਣੇ ਦਾ, ਦਰਸ਼ਨ ਦੇਖਣੇ ਕਾ ਚਾਉ।
ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, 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 ਚਾਉ ਦਰਸ਼ਨ ਦੇਖਣੇ ਕਾ ਚਾਉ।
ਮਨ ਬੈਰਾਗ ਪਿਆ ਦਰਸ਼ਨ ਦੇਖਣੇ ਦਾ, ਮਨ ਬੈਰਾਗ ਦਰਸ਼ਨ ਦੇਖਣੇ ਦਾ ਚਾਉ।
ਮਨ ਬੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਉ, ਪਿਆ ਦਰਸ਼ਨ ਦੇਖਣੇ ਕਾ ਚਾਉ, ਰਾਗ ਪਿਆ ਚਾਉ, ਮਨ ਬੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਉ।
ਸੰਤ ਜਨਾ ਮਿਲ ਹਰ ਜਸ ਗਾਇਓ, ਜੋੜ ਜਨਮ ਕੇ ਦੁਖ ਗਵਾਇਓ, ਜੋ ਚਾਹਤ
ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ।
ਸਰਬ ਸੁਖ ਹਰ ਨਾਮ ਬੜਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਤੇਰਾ ਨਾਮ ਸਤ, ਹਾਂ ਤੇਰਾ ਨਾਮ ਸਤ ਹੈ, ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।